ਜਿਹੜਾ ਮਾਮਲਾ ਜ਼ਿਕਰ ਆਇਆ ਕੀ ਗੱਲਬਾਤ ਹੋਈ ਸੀ ਜੀ ਪੂਰਾ ਮਾਮਲਾ ਕੀ ਸੀ ਇਹ ਜੀ ਉਸ ਦਿਨ ਸ਼ਾਮ ਨੂੰ ਜਦੋਂ ਬੰਦੀ ਕਰਦੇ ਆ ਨਾ ਸਾਡੇ ਮੁਲਾਜ਼ਮ ਜਿਹੜੇ ਡਿਊਟੀ ਤੇ ਸੀ ਉਹ ਬੰਦੀ ਕਰਨ ਗਏ ਇਹਨਾਂ ਨੇ ਕਿਹਾ ਜੀ ਅਸੀਂ ਅਜੇ ਨਹੀਂ ਬੰਦੀ ਕਰਾਉਣੀ ਅਸੀਂ ਲੇਟ ਕਰਾਉਣੀ ਆ ਤੇ ਜਿਸ ਤੇ ਮੁਲਾਜ਼ਮਾਂ ਨੇ ਉਹਨਾਂ ਨੂੰ ਕਿਹਾ ਜਿਹੜਾ ਟਾਈਮ ਬੰਦੀ ਦਾ ਤੁਸੀਂ ਆਪਣੇ ਟਾਈਮ ਨਾਲ ਬੰਦੀ ਕਰਾਓ ਤੇ ਮੁਲਾਜ਼ਮਾਂ ਨੂੰ ਇਹ ਥੋੜਾ ਜਿਹਾ ਗਲਤ ਬੋਲੇ ਤੇ ਧਮਕੀਆਂ ਦਿੱਤੀਆਂ ਵੀ ਅਸੀਂ ਦੇਖ ਲਾਂਗੇ ਤੁਹਾਨੂੰ ਆ ਕਰ ਲਾਂਗੇ ਜਾਂ ਤੇ ਮੁੜ ਕੇ ਫਿਰ ਮੌਕੇ ਤੇ ਮੈਂ ਤਾਂ ਰਿਪੋਰਟ ਸੁਣਣ ਗਏ ਆ ਤੇ ਅਸੀਂ ਉਹਨਾਂ ਨੂੰ ਮੁੜ ਕੇ ਉਹਨਾਂ ਨੂੰ ਉਹਨਾਂ ਦੀ ਬੰਦੀ ਕੀਤੀ ਜਾ ਕੇ। ਇਹ ਕੋਈ ਵੀਡੀਓ ਬਣਾ ਕੇ ਵੀਰਲ ਕਰਨ ਦੀ ਧਮਕੀ ਦਿੱਤੀ ਸੀ ਕੁਛ ਇਹਨਾਂ ਨੇ ਨਾ ਮੁਲਾਜ਼ਮਾਂ ਨੂੰ ਉੱਥੇ ਧਮਕੀ ਦਿੱਤੀ ਆ ਵੀ ਅਸੀਂ ਬਾਅਦ 'ਚ ਤੁਹਾਡਾ ਵੀਡੀਓ ਬਣਾ ਕੇ ਤੁਹਾਡੀ ਵੀਰਲ ਕਰਾਂਗੇ ਕੋਈ ਬਾਹਰ ਥ੍ਰੈਟ ਕੀਤਾ ਉਹਨਾਂ ਨੂੰ। ਹਾਂ। ਓਕੇ। ਇਹ ਪਹਿਲਾਂ ਕਿਹੜੇ ਕੇਸ 'ਚ ਅੰਦਰ ਨਹੀਂ ਕਦੋਂ ਦੋਨ ਦਾ? ਇਹਨਾਂ ਤੋਂ ਜਿਹੜੇ ਦੋ ਜਣੇ ਨੇ ਉਹ 302 'ਚ ਬੰਦ ਨੇ, ਇੱਕ 307 'ਚ ਆ। ਤੇ ਇਹਨਾਂ ਜਿਹੜਾ 302 ਵਾਲਾ ਇੱਕ ਉਹ ਥੋੜੇ ਦਿਨ ਮਹੀਨਾ ਕੋਇਆ ਸਾਡੇ ਕੋਲ ਰੋਪੜ ਤੋਂ ਟ੍ਰਾਂਸਫਰ ਹੋ ਗਿਆ ਅੱਛਾ ਜੀ ਤੇ ਦੂਸਰੇ ਇੱਥੇ ਕਦੋ ਕਦੋ ਬੰਦ ਨੇ ਦੂਜਿਆਂ ਨੂੰ ਮੇਰੇ ਖਿਆਲ ਤਿੰਨ ਕੁ ਮਹੀਨੇ ਹੋ ਗਏ ਹੋਣਗੇ ਸ਼ਾਇਦ ਹੁਣ ਇਹਨਾਂ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੀ ਹੈ ਇਹਨਾਂ ਦੇ ਖਿਲਾਫ ਅਸੀਂ ਪੀਪੀਆਰ ਅਨੁਸਾਰ ਕਾਰਵਾਈ ਕਰਤੀ ਹੋਈ ਹੈ ਜੀ ਤੇ ਆਪਣੇ ਥਾਣੇ ਕੰਸਰਨ ਨੂੰ ਸਾਡੇ ਸਾਹਮਣੇ ਲੋਨ ਸ਼ਿਕਾਇਤ ਦਿੱਤੀ ਹੋਈ ਹੈ ਲਿਖਤੀ ਜਿਹੜੀ ਉਹ ਲੀਗਲ ਕਾਰਵਾਈ ਉਹ ਕਰਨਗੇ ਇਨਵੈਸਟੀਗੇਸ਼ਨ ਕਰਕੇ